श्री अनदपुर साहेब छेवें जामे जोत प्रगट होने मगरों मीसी जी का दद आगा होया सूरज लगे ग्रहण मगरों नवी किरण दर्ज प्रकाश होया श्री गुरु हरगोबिंद साहब जी की जोत सतुजुदूरी से रसना रही थी ਉਹ ਤੁਹਾਨੂੰ ਦੱਸ ਦਿੱਤੀ ਦੀ ਦੇ ਲੱਗੇ ਚੱਗੇ ਦੀ ਹੈ ਜਦੋਂ ਬਾਦਸ਼ਾਹ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੌਫ ਪਲਣ ਲੱਗ ਪਿਆ ਉਸਨੇ ਆਪਣੇ ਹੀ ਦਰਤੋ ਦਿੱਤਨ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ ਕਿਲ੍ਹੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਦੀ ਅਗੰਮੀ ਜੋਤ ਚਮਕਦੀ ਰਹੀ ਸੀ ਬਵੰਜਾ ਰਾਜਪੂਤ Hindu ਰਾਜੇ ਵੀ ਉੱਥੇ ਕੈਦ ਸਨ ਉਹਨਾਂ ਨੇ ਬੇਨਤੀ ਕੀਤੀ हे दालपंजन जोदे गुरु हरगोबिंद साहिब सानू ਵੀ ਕਿਸੇ ਕੈਦ ਵਿੱਚੋਂ ਮੁਕਤ ਕਰੋ ਤੁਹਾਡੀ ਰੋਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ ਸਵਾ 2 ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ ਮੈਂ ਤਾਂ ਜਾਵਾਂਗਾ ਜਦੋਂ ਇਹ ਬਵੰਜਾ ਰਾਜੇ ਵੀ ਮੇਰੇ ਨਾਲ ਜਾਣਗੇ ਪਾਤਸ਼ਾਹ ਦੇ ਬੋਲ ਪੂਰੇ ਹੋਏ ਤੇ ਬਵੰਜਾ ਰਾਜੇ ਵੀ ਨਾਲ ਹੀ ਮੁਕਤ ਹੋ ਗਏ ਉਸ ਵੇਲੇ ਗੁਰੂ ਜੀ ਨੇ ਪਰਤ ਕੇ ਨਵਾਂ ਨਗਰ ਸ੍ਰੀ ਕੀਰਤਪੁਰ ਸਾਹਿਬ ਬਸਾ ਦਿੱਤਾ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਕੀਤਾ ਸਾਲਾਂ ਬਾਅਦ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ੍ਰੀ ਕੀਰਤਪੁਰ ਸਾਹਿਬ ਆਏ ਉਹ ਆਪ ਜਿਵੇਂ ਸਹਿਜ ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਾਨੂੰ ਚਾਹੁੰਦੇ ਸਨ ਕਿ ਇੱਕ ਅਜਿਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਗੀ ਗੋਤ ਵਿੱਚ ਦੁਨਿਆਵੀ ਈਰਖਾ ਤੇ ਸਾਜ਼ਿਸ਼ਾਂ ਤੋਂ ਮੁਕਤ ਹੋਵੇ ਪਰ ਉਹ ਸਮਾਂ ਔਖਾ ਸੀ ਦਿੱਲੀ ਸਲਤਨਤ ਵਿਚਲੀ ਹਲਚਲ ਔਰੰਗਜ਼ੇਬ ਦੀ ਕਰਤੂਤਾਂ ਤੇ ਰਾਜਸੀ ਹਫੜਾ ਦਫੜੀ ਚੱਲ ਰਹੀ ਸੀ ਇਸੇ ਦੌਰਾਨ ਰਿਆਸਤ ਕਹਿਲੂਰ ਦਾ ਰਾਜਾ ਦੀਪ ਚੰਦ 1665 ਈਸਵੀ ਵਿੱਚ ਸਵਰਗਵਾਸ ਹੋ ਗਿਆ ਸੀ ਅ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਰਾਜਾ ਦੀਪ ਚੰਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਣ ਲਈ ਬिलासपुर ਪਹੁੰਚੇ ਇੱਥੇ ਹੀ ਗੁਰੂ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਥਾਂ ਖਰੀਦਣ ਦੀ ਗੱਲ ਕੀਤੀ ਰਾਜਾ ਦੀਪ ਚੰਦ ਦੀ ਵਿਦਵਾ ਰਾਣੀ ਚੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ریاست ਕਹਿਲੂਰ ਦੇ ਤਿੰਨ ਪਿੰਡ ਭੇਟ ਕਰਨ ਦੀ ਪੇਸ਼ਕਸ਼ ਕੀਤੀ ਗੁਰੂ ਜੀ ਨੇ ਇਸ ਥਾਂ ਨੂੰ ਮੁੱਲ ਖਰੀਦ ਕੇ ਨਗਰ ਵਸਾਇਆ ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਚੰ ਜਿੱਥੇ ਪਹਾੜੀਆਂ ਦੀ ਝਲਕ ਹਵਾਵਾਂ ਦੀ ਮਹਿਕ ਤੇ ਸ਼ਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਭੇਟ ਕਰਨਾ ਚਾਹੁੰਦੇ ਸੀ ਪਰ ਗੁਰੂ ਜੀ ਨੇ ਆਪਣੀ ਲੂਰਨ ਦੇਸੀ ਨਾਲ ਇਸ ਨੂੰ ਖਰੀਦ ਕੇ ਹੀ ਪਟਾਲ ਪਾਇਆ ਸੀ ਇਹ ਜ਼ਮੀਨ ਪਿੰਡਾਂ ਪਿੰਡਾਂ ਮਾਖੋਵਾਲ ਤੇ ਮਥੁਰ ਦੀ ਸੀ ਗੁਰੂ ਜੀ ਨੇ ਨਵੇਂ ਨਗਰ ਦੀ ਮੋੜੀ ਗੱਡੀ ਤੇ ਆਪਣੀ ਮਾਤਾ ਦੇ ਨਾਂ ਤੇ ਇਸ ਥਾਂ ਦਾ ਨਾਂ ਰੱਖਿਆ ਚੱਕ ਨਾਨਕੀ ਜੋ ਅੱਗੇ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਂ ਨਾਲ ਪ੍ਰਚਲਿਤ ਹੋਇਆ ਖਾਲਸੇ ਦੀ ਜਨਮ ਭੂਮੀ ਚੱਕ ਨਾਨਕੀ ਵਿੱਚ ਗੁਰੂ ਨਗਰ ਉਸਾਰੀ ਹੋਣ ਲੱਗੀ ਤੇ ਵਕ ਵਕ ਕਿਤੇ ਦੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਗਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵਕ ਵਕ ਅਰਮਾਨ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵੱਸਣ ਲੱਗੇ ਇਸ ਸਥਾਨ ਤੋਂ ਦੂਰ ਦੂਰ ਤੱਕ ਕੋਈ ਵਪਾਰਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਕ ਕੇਂਦਰ ਵੀ ਸਥਾਪਿਤ ਕੀਤਾ ਜਦੋਂ ਕਿ ਸ਼ੁਰੂ ਜਦੋਂ ਕਿ ਸ਼ੁਰੂ ਵਿੱਚ ਇੱਥੇ ਤਿੰਨ ਵੱਡੀਆਂ ਇਮਾਰਤਾਂ ਦੀ ਸਾਰੀ ਹੀ ਸ਼ੁਰੂ ਹੋਈ ਸੀ ਗੁਰਦੁਆਰਾ ਸਾਹਿਬ ਸੰਗਤਾਂ ਲਈ ਵਿਸ਼ਰਾਮ ਘਰ ਅਤੇ ਗੁਰੂ ਸਾਹਿਬ ਵਸਦੇ ਰਹੀ ਸੀ ਜਗਾ ਬੀਬੀ ਭਾਨ ਮਈហេ ਜਦੋਂ ਇਹ ਸਾਰੀ ਬਿਉਂਤਬੰਦੀ ਚੱਲ ਰਹੀ ਸੀ ਤਾਂ ਮੂਸਾ ਰੋਪੜੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿਣ ਲੱਗਾ ਗੁਰੂ ਕਿਵੇਂ ਫੇਰ ਆਜ਼ਦੀ ਹੋ ਸਕਦੀ ਨੀ ਜੋ ਨਵੇਂ ਨਗਰ ਪਏ ਵਸਾਉਂਦੇ ਨੇ ਸੰਸਕਾਰ ਚਮੇਲਿਆਂ ਤੇ ਫਸੇ ਮੋਹ ਅੰਦਰ ਇਸ ਦੁਨੀਆ ਤੇ ਵਪਾਰ ਪਏ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਲ ਹੁਸਤੇ ਦੇ ਸੰਕੇ ਨਿਵਰਤ ਕਰਾਇ ਗੁਰੂ ਨਾਨਕ ਦੇ ਅੰਧਕਾਰ ਅੰਦਰ ਵੈਰਾਗ ਤੇ ਗ੍ਰਹਿਸਤੀ ਦਾ ਸੁਨੇਹ ਗੁਰਾ ਗ੍ਰਹਿਸਤੀ ਮਾਰਗ ਸਭ ਤੋਂ ਉੱਤਮ ਸੱਚੇ ਵੈਰਾਗ ਨਾਲ ਹੋਵੇ ਮਨੁੱਖ ਪੂਰਾ ਦੈਨ ਬੀਤੇ ਗਏ ਨਗਰ ਪੂਰਾ ਵਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਦਣ ਲੱਗੇ ਹਰ ਰੋਜ਼ ਗੁਰੂ ਦਰਬਾਰ ਸੱਜਣ ਲੱਗੇ ਸੰਤਾਂ ਗੁਰਮਤਿ ਦੇ ਉਪਦੇਸ਼ ਸੁਣਦੀਆਂ ਗੁਰੂ ਕੇ ਲੰਗਰ ਤੇ ਟੁੱਟ ਚੱਲਣ ਲੱਗੇ ਹਰ ਇੱਕ ਈਸ਼ਾ ਤੋਂ ਸੰਤਾਂ ਗੁਰੂ ਘਰ ਦੀ ਸੰਗਤ ਕਰਨ ਲਈ ਆਉਣ ਲੱਗਦੀਆਂ ਕੋਈ ਸਿੰਦਨ ਕਰਕੇ ਕੋਈ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪਰਜਤ ਹੋਇਆ